ਫਾਈਬਰ ਭਰਪੂਰ ਹੁੰਦਾ ਹੈ ਸ਼ਲਗਮ, ਜਿਹੜਾ ਕਿ ਸਾਡੀ ਪਾਚਨ ਸ਼ਕਤੀ ਵਧਾਉਂਦਾ। ਬਾਕੀ ਜਿਨ੍ਹਾਂ ਨੇ ਭਾਰ ਘਟਾਉਣਾ, ਉਹਨਾਂ ਲਈ ਇਹ ਬੜਾ ਹੀ ਫਾਇਦੇਮੰਦ ਹੈ, ਕਿਉਂਕਿ ਇਹ ਪੇਟ ਵੀ ਭਰ ਦਿੰਦਾ ਹੈ ਤੇ ਲੰਬੀ ਦੇਰ ਤੱਕ ਭੁੱਖ ਨੂੰ ਮਹਿਸੂਸ ਨਹੀਂ ਹੋਣ ਦਿੰਦਾ। ਤੇ ਬਹੁਤੇ ਇਹਦੀ ਸਬਜ਼ੀ ਬਿਲਕੁਲ ਖਾਣਾ ਪਸੰਦ ਨਹੀਂ ਕਰਦੇ, ਤੇ ਕਈ ਇਹਦਾ ਸਾਗ ਤਿਆਰ ਕਰਦੇ ਐ ਤੇ ਬਹੁਤ ਤਰ੍ਹਾਂ ਦੀਆਂ ਇਹਦੀਆਂ ਸਬਜ਼ੀਆਂ ਬਣਾਉਂਦੇ ਆ। ਪਰ ਜੇ ਤੁਸੀਂ ਇਸ ਤਰੀਕੇ ਨਾਲ ਇਹਦੀ ਸਬਜ਼ੀ ਬਣਾ ਕੇ ਇੱਕ ਵਾਰੀ ਖਾ ਲਈ, ਤਾਂ ਜਿਹੜੇ ਨਹੀਂ ਖਾਂਦੇ ਉਹ ਵੀ ਭੱਜ ਕੇ ਖਾਇਆ ਕਰਨਗੇ। ਤਾਂ ਇਹਦੇ ਲਈ ਸਭ ਤੋਂ ਪਹਿਲਾਂ ਜੀ ਆਪਾਂ ਸ਼ਲਗਮਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਛਿੱਲ ਲਿਆ, ਉਸ ਤੋਂ ਬਾਅਦ ਜੀ ਕੱਟ ਲਿਆ। ਕੁੱਕਰ ਵਿੱਚ ਲਿਆ ਆਪਾਂ ਛੋਟਾ ਜਿਹਾ ਗਲਾਸ ਇੱਕ ਪਾਣੀ ਦਾ, ਜੇ ਤੁਹਾਡੇ ਕੋਲ ਗਲਾਸ ਵੱਡਾ ਤੁਸੀਂ ਅੱਧਾ ਲੈ ਲਿਓ। ਤਾਂ ਵਿੱਚ ਪਾਵਾਂਗੇ ਸ਼ਲਗਮ, ਫਿਰ ਪਾਵਾਂਗੇ ਜੀ ਆਪਾਂ ਅੱਧਾ ਚਮਚ ਹਲਦੀ ਦਾ ਤੇ ਅੱਧਾ ਚਮਚ ਨਮਕ ਦਾ। ਇਹ ਜਿਹੜੀਆਂ ਚੀਜ਼ਾਂ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾਇਓ। ਹਲਕਾ ਜਿਹਾ ਇਹਨਾਂ ਨੂੰ ਮਿਕਸ ਕਰ ਦਾਂਗੇ, ਕੁੱਕਰ ਨੂੰ ਕਰਾਂਗੇ ਬੰਦ, ਤਿੰਨ ਤੋਂ ਚਾਰ ਇਹਦੀਆਂ ਵਿਸਲਾਂ ਲਗਾ ਲਾਂਗੇ। ਉਸ ਤੋਂ ਬਾਅਦ ਇਹਦੇ ਲਈ ਜ਼ਰੂਰੀ ਜਿਹੜੀਆਂ ਸਬਜ਼ੀਆਂ ਸੀ ਉਹ ਆਪਾਂ ਸਾਰੀਆਂ ਕੱਟ ਲੀਆਂ। ਫਿਰ ਜੀ ਕੁੱਕਰ ਨੂੰ ਲਵਾਂਗੇ ਜੀ ਆਪਾਂ ਖੋਲ ਤੇ ਹਲਕਾ ਜਿਹਾ ਇਹਨਾਂ ਨੂੰ ਦਬਾ ਕੇ ਦੇਖ ਲਾਂਗੇ, ਇਹ ਇੱਥੇ ਪੂਰੀ ਤਰ੍ਹਾਂ ਤਿਆਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਮਿਕਸ ਕਰਕੇ ਤੇ ਇੱਕ ਵੱਡਾ ਸਪੂਨ ਲਵਾਂਗੇ ਇਹਦੇ ਲਈ ਆਪਾਂ ਮੱਕੀ ਦੇ ਆਟੇ ਦਾ, ਜਿਹਨੂੰ ਤੁਸੀਂ ਛਾਣ ਲੈਣਾ ਹੈਗਾ। ਮੱਕੀ ਦੇ ਆਟੇ ਨੂੰ ਇਸ ਸਬਜ਼ੀ ਵਿੱਚ ਮਿਕਸ ਕਰਕੇ ਹਲਕਾ ਜਿਹਾ ਇੱਕ ਮਿੰਟ ਲਈ ਗ੍ਰਾਈਂਡ ਕਰਾਂਗੇ। ਇਹਨੂੰ ਆਪਾਂ ਜ਼ਿਆਦਾ ਨਹੀਂ ਪੀਸਣਾ। ਜਿਹੜੇ ਵੀ ਇਹਦੇ ਵਿੱਚ ਥੋੜੇ ਬਹੁਤ ਮੋਟੇ ਪੀਸ ਬਚ ਜਾਣਗੇ, ਉਹਨਾਂ ਨੂੰ ਤੁਸੀਂ ਕੜਛੀ ਨਾਲ ਮਿਕਸ ਕਰ ਲਿਓ। ਫਿਰ ਜੀ ਗੈਸ ਦੀ ਫਲੇਮ ਕਰਿਓ ਬਿਲਕੁਲ ਸਲੋ ਤੇ ਦਸ ਮਿੰਟ ਤੱਕ ਇਹਨੂੰ ਤੁਸੀਂ ਪਕਾਉਂਦੇ ਰਹੋ, ਪਰ ਵਿੱਚ ਵਿੱਚ ਤੁਸੀਂ ਹਿਲਾਉਂਦੇ ਰਹੋ ਤਾਂ ਕਿ ਇਹਦੇ ਵਿੱਚ ਆਪਾਂ ਪਾਣੀ ਵਗੈਰਾ ਜ਼ਿਆਦਾ ਨਹੀਂ ਪਾਇਆ, ਤੇ ਕਿਉਂਕਿ ਇਹ ਜਿਹੜੀ ਮੱਕੀ ਦੇ ਆਟੇ ਪਾਉਣ ਕਰਕੇ ਕਈ ਵਾਰ ਨੀਚੇ ਲੱਗ ਜਾਂਦਾ, ਪਰ ਉਸ ਹਿਸਾਬ ਨਾਲ ਤੁਸੀਂ ਇਹਨੂੰ ਨਾਲ ਨਾਲ ਦੇਖਦੇ ਰਹੋ। ਦੂਸਰੀ ਸਾਈਡ ਜੀ ਆਪਾਂ ਲਵਾਂਗੇ ਇੱਕ ਕੜਾਈ ਤੇ ਜਿਹਦੇ ਵਿੱਚ ਪਾਇਆ ਆਪਾਂ ਸਰ੍ਹੋਂ ਦਾ ਤੇਲ, ਤੁਸੀਂ ਇੱਥੇ ਦੇਸੀ ਘਿਓ ਵੀ ਵਰਤ ਸਕਦੇ ਹੋ। ਤੇ ਫਿਰ ਪਾਵਾਂਗੇ ਜੀ ਇਹਦੇ ਵਿੱਚ ਦੋ ਤਿੰਨ ਆਪਾਂ ਬਰੀਕ ਕੱਟੇ ਹੋਏ ਪਿਆਜ਼। ਇਹ ਜ਼ਿਆਦਾ ਆਪਾਂ ਬਰੀਕ ਵੀ ਨਹੀਂ ਕੱਟੇ ਤੇ ਮੋਟੇ ਵੀ ਨਹੀਂ ਕੱਟੇ, ਇਸ ਹਿਸਾਬ ਦੇ ਤੁਸੀਂ ਕੱਟ ਲੈਣੇ ਆ। ਹੌਲੀ ਹੌਲੀ ਇਹਨੂੰ ਪਕਾਵਾਂਗੇ ਆਪਾਂ। ਫਿਰ ਪਾਵਾਂਗੇ ਤਿੰਨ ਚਾਰ ਹਰੀਆਂ ਮਿਰਚਾਂ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਜਿੰਨੀ ਹੌਲੀ ਸਬਜ਼ੀ ਤਿਆਰ ਕਰਾਂਗੇ ਓਨੀ ਜ਼ਿਆਦਾ ਟੇਸਟੀ ਬਣੂਗੀ। ਫਿਰ ਆਪਾਂ ਪਾਵਾਂਗੇ ਜੀ ਅਦਰਕ ਲਸਣ ਦਾ ਪੇਸਟ। ਇਹ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ, ਜੇ ਅਦਰਕ ਲਸਣ ਤੁਸੀਂ ਕੱਟਿਆ ਹੋਇਆ, ਆਪਾਂ ਪੇਸਟ ਪਾਇਆ ਸੀ ਇਸ ਲਈ ਬਾਅਦ ਵਿੱਚ ਪਾਇਆ, ਕਿਉਂਕਿ ਇਹ ਪਹਿਲਾਂ ਪਾਵਾਂਗੇ ਤਾਂ ਨੀਚੇ ਲੱਗ ਜਾਂਦਾ। ਹਲਕਾ ਜਿਹਾ ਪਿਆਜ਼ ਨੂੰ ਆਪਾਂ ਪਕਾ ਲਿਆ ਤੇ ਫਿਰ ਵਿੱਚ ਪਾ ਦਾਂਗੇ ਜੀ ਦੋ ਕੱਟੇ ਹੋਏ ਟਮਾਟਰ ਤੇ ਹੌਲੀ ਹੌਲੀ ਉਹਨਾਂ ਨੂੰ ਵੀ ਮਿਕਸ ਕਰ ਦਾਂਗੇ। ਤੇ ਜਿਹੜਾ ਇਹਦੇ ਵਿੱਚ ਟਮਾਟਰ ਵਗੈਰਾ ਉਹ ਆਪਾਂ ਪਿਓਰੀ ਵਗੈਰਾ ਬਣਾ ਕੇ ਬਿਲਕੁਲ ਨਹੀਂ ਪਾਉਣੀ, ਸਾਰਾ ਸਮਾਨ ਤੁਸੀਂ ਕੱਟ ਕੇ ਹੀ ਪਾਉਣਾ।
ਉਸ ਤੋਂ ਬਾਅਦ ਇਹਦੇ ਵਿੱਚ ਸਿੰਪਲ ਜਿਹੇ ਮਸਾਲੇ, ਨਮਕ, ਮਿਰਚ ਮਸਾਲਾ, ਹਲਦੀ, ਧਨੀਆ ਪਾਊਡਰ, ਇਹ ਸਿੰਪਲ ਜਿਹੀਆਂ ਚੀਜ਼ਾਂ ਆਪਾਂ ਪਾਈਆਂ ਗਈਆਂ। ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਮਸਾਲੇ ਨੂੰ ਪਕਾ ਲਾਂਗੇ। ਬਹੁਤ ਹੀ ਵਧੀਆ ਜੀ ਸ਼ਲਗਮ ਦੀ ਸਬਜ਼ੀ ਦੀ ਇਹ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ, ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ ਜੀ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਵਿੱਚ ਪਾਵਾਂਗੇ ਹਲਕਾ ਜਿਹਾ ਦੇਸੀ ਘਿਓ, ਜਾਣੀ ਕਿ ਆਪਾਂ ਇੱਕ ਚਮਚ ਪਾਇਆ ਹੈਗਾ। ਫਿਰ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਭੁੰਨਾਂਗੇ ਤੇ ਬਿਲਕੁਲ ਥੋੜ੍ਹੀ ਜਿਹੀ ਰਾਈ। ਇਹ ਜੀਰਾ ਆਪਾਂ ਇਸ ਤਰੀਕੇ ਨਾਲ ਬਾਅਦ ਵਿੱਚ ਪਾਇਆ ਤਾਂ ਕਿ ਇਹਦਾ ਟੇਸਟ ਹੈ ਜਿਹੜਾ ਥੋੜ੍ਹਾ ਜਿਹਾ ਕੱਚਾ ਜਿਹਾ ਮਹਿਸੂਸ ਹੋਵੇ। ਆਪਾਂ ਜ਼ਿਆਦਾ ਜੀਰੇ ਨੂੰ ਬਿਲਕੁਲ ਨਹੀਂ ਪਕਾਉਣਾ, ਇਸ ਲਈ ਆਪਾਂ ਪਹਿਲਾਂ ਨਹੀਂ ਪਾਇਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਗਾਜਰਾਂ ਤੇ ਮੇਥੀ। ਮੇਥੀ ਨੂੰ ਧੋ ਕੇ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਰੱਖ ਲੈਣਾ ਹੈਗਾ। ਉਸ ਤੋਂ ਬਾਅਦ ਜੀ ਸਬਜ਼ੀ ਵਿੱਚ ਮਿਕਸ ਕਰ ਦਿਓ, ਕਿਉਂਕਿ ਇਹਦੇ ਵਿੱਚ ਪਾਣੀ ਵਗੈਰਾ ਜ਼ਿਆਦਾ ਬਿਲਕੁਲ ਨਹੀਂ ਹੋਣਾ ਚਾਹੀਦਾ। ਮਿਕਸ ਕਰਨ ਤੋਂ ਬਾਅਦ ਤੁਸੀਂ ਇਹਨੂੰ ਢੱਕ ਦੇਣਾ ਤੇ ਚਾਰ ਪੰਜ ਮਿੰਟ ਲਈ ਇਹਨੂੰ ਸਲੋ ਫਲੇਮ ਤੇ ਪਕਾਉਣਾ। ਜਿਹੜੀ ਵੀ ਸਬਜ਼ੀ ਤੁਸੀਂ ਕੱਟੋਗੇ, ਗਾਜਰਾਂ ਵਗੈਰਾ, ਉਹ ਜ਼ਿਆਦਾ ਮੋਟੀਆਂ ਨਾ ਕੱਟਿਓ, ਕਿਉਂਕਿ ਜਿੰਨਾ ਜ਼ਿਆਦਾ ਤੁਸੀਂ ਸਮਾਨ ਪਤਲਾ ਕੱਟੋਗੇ ਉਹ ਛੇਤੀ ਬਣ ਕੇ ਤਿਆਰ ਹੋਊਗਾ। ਉਸ ਤੋਂ ਬਾਅਦ ਜੀ ਆਪਾਂ ਨਾਲ ਨਾਲ ਇਹਨੂੰ ਇੱਕ ਦੋ ਵਾਰੀ ਹਿਲਾਉਂਦੇ ਗਏ ਤੇ ਜਦੋਂ ਹੀ ਇਹ ਬਣ ਕੇ ਤਿਆਰ ਹੋ ਗਈਆਂ ਤਾਂ ਫਿਰ ਇਹਦੇ ਵਿੱਚ ਆਪਾਂ ਇੱਕ ਕੌਲੀ ਹੈ ਜਿਹੜੀ ਮਟਰਾਂ ਦੀ ਮਿਕਸ ਕਰ ਦਿੱਤੀ। ਇੰਨੀਆਂ ਸਬਜ਼ੀਆਂ ਨਾਲ ਜਦੋਂ ਆਪਾਂ ਸ਼ਲਗਮ ਮਿਕਸ ਕਰਾਂਗੇ ਤਾਂ ਫਿਰ ਕੋਈ ਕਿਵੇਂ ਨਾ ਖਾਊਗਾ, ਤੇ ਜਿਹੜੇ ਨੱਕ ਬੁੱਲ ਕੱਢਦੇ ਆ ਬਈ ਉਹ ਵੀ ਭੱਜ ਭੱਜ ਕੇ ਖਾਇਆ ਕਰਨਗੇ। ਇੰਨੀ ਜ਼ਿਆਦਾ ਇਹ ਟੇਸਟੀ ਸਬਜ਼ੀ ਬਣਦੀ ਹੈ। ਬਾਕੀ ਜਦੋਂ ਇੱਥੇ ਤੁਹਾਡੀਆਂ ਸਬਜ਼ੀਆਂ ਜਿਹੜੀਆਂ ਤਿਆਰ ਹੋ ਗਈਆਂ, ਬੜੀ ਸੋਹਣੀ ਖੁਸ਼ਬੂ ਹੈ ਜਿਹੜੀ ਇਹਨਾਂ ਦੀ ਆਉਣ ਲੱਗ ਜੂਗੀ। ਦੇਖੋ ਸਬਜ਼ੀਆਂ ਆਪਣੀਆਂ ਬਿਲਕੁਲ ਤਿਆਰ ਹੈ। ਉਸ ਤੋਂ ਬਾਅਦ ਜੀ ਆਪਾਂ ਆਪਣਾ ਸ਼ਲਗਮ ਵੀ ਤਿਆਰ ਹੈ, ਜਿਹਦੇ ਵਿੱਚ ਆਪਾਂ ਮੱਕੀ ਦਾ ਆਟਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਪਕਾ ਲਿਆ ਤੇ ਫਿਰ ਇਹਨਾਂ ਦੋਨਾਂ ਨੂੰ ਆਪਾਂ ਮਿਕਸ ਕਰ ਦਾਂਗੇ। ਉਹ ਕਿਹੜੇ ਭਾਂਡੇ ਵਿੱਚ ਕਰਨਾ ਹੈ ਤੁਹਾਡੀ ਮਰਜ਼ੀ, ਚਾਹੇ ਸ਼ਲਗਮ ਵਾਲੇ 'ਚ ਕਰ ਲਿਓ ਚਾਹੇ ਸਬਜ਼ੀ ਵਾਲੇ 'ਚ। ਤੇ ਇਹਨੂੰ ਮਿਕਸ ਕਰਕੇ ਇੱਕ ਬਹੁਤ ਹੀ ਟੇਸਟੀ ਮਜ਼ੇਦਾਰ ਜੀ ਜਿਹੜੀ ਸ਼ਲਗਮ ਦੀ ਸਬਜ਼ੀ ਹੈ ਉਹ ਤਿਆਰ ਹੋ ਜੂਗੀ। ਇਹ ਬਹੁਤ ਜ਼ਿਆਦਾ ਹੈਲਥੀ ਹੈ ਤੇ ਸਰਦੀਆਂ ਵਿੱਚ ਖਾਣਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੇ ਇਸ ਤਰੀਕੇ ਨਾਲ ਬਣਾ ਕੇ ਇੱਕ ਵਾਰੀ ਤੁਸੀਂ ਜ਼ਰੂਰ ਖਾਇਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤਿਆਂ ਨੂੰ ਇਹ ਸਬਜ਼ੀ ਬੜੀ ਪਸੰਦ ਹੁੰਦੀ ਹੈ, ਪਰ ਘਰ ਵਿੱਚ ਅੱਧਿਆਂ ਨੂੰ ਪਸੰਦ ਨਹੀਂ ਹੁੰਦੀ। ਉਹਨਾਂ ਕਰਕੇ ਇਹ ਸਬਜ਼ੀ ਹੈ ਜਿਹੜੀ ਬਣਨੋਂ ਰਹਿ ਜਾਂਦੀ ਹੈ, ਕਿਉਂਕਿ ਆਪਣੇ ਘਰ ਵਿੱਚ ਵੀ ਇਹੋ ਜਿਹੇ ਬਹੁਤ ਜਣੇ ਸੀ ਜਿਨ੍ਹਾਂ ਨੂੰ ਇਹ ਪਸੰਦ ਨਹੀਂ ਸੀ, ਪਰ ਆਪਾਂ ਇਸ ਤਰੀਕੇ ਨਾਲ ਬਣਾਉਣੇ ਆ ਤਾਂ ਸਰਦੀ ਵਿੱਚ ਲਗਾਤਾਰ ਹੀ ਜਿਹੜੀ ਇਹ ਬਣਦੀ ਆ ਰਹੀ ਹੈ। ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਜ ਦੀ ਸਬਜ਼ੀ ਦੀ ਰੈਸਿਪੀ ਹੈ ਜਿਹੜੀ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਵੀ ਦੱਸਿਓ। ਵੀਡੀਓ ਨੂੰ ਜਾਂਦੇ ਜਾਂਦੇ ਲਾਈਕ ਕਰਕੇ ਜਾਇਓ, ਸਪੋਰਟ ਲਈ ਪੇਜ ਨੂੰ ਫੋਲੋ ਕਰ ਲਓ ਜੀ। ਫੁੱਲ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਜਲਦੀ ਜਲਦੀ ਮਜ਼ੇਦਾਰ ਜੀ ਸਬਜ਼ੀ ਬਣਾਓ, ਖਾਓ ਤੇ ਇੰਜੋਏ ਕਰੋ।